ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ, ਹੱਥੋਂ ਪਾਈ। ਆਹ ਦੇਖੋ ਜੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ, ਆਹ ਦੇਖੋ ਜੀ, ਤਸਵੀਰਾਂ 'ਚ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੱਥੋਂ ਪਾਈ ਹੋ ਗਈ। ਇੱਧਰ ਦੇਖੋ ਤੁਸੀਂ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਕਿ ਤੇ ਗੁੰਡਾਗਰਦੀ ਜਿਹੜੀ ਹੈ ਤੁਸੀਂ ਦੇਖ ਸਕਦੇ ਕਿ ਇਹਨਾਂ ਦੇ ਵਿੱਚ ਜਿਹੜੀ ਹੋ ਰਹੀ ਹੈ। ਪੰਜਾਬ ਰੋਡਵੇ ਮੁਲਾਜ਼ਮ ਤੇ ਐਚਪੀ ਐਚਪੀ ਤਰਾਨਵੇਂ ਜ਼ੀਰੋ ਤਿੰਨ ਸੌ ਬਹੱਤਰ। ਗੱਲ ਪਤਾ ਨਹੀਂ, ਮੈਂ ਵੀ ਆਇਆ ਤਾਂ ਹੁਣੇ ਆ, ਆਪਸ 'ਚ ਲੜ ਪਏ ਇਹ।
ਕਾਹਦੇ ਪਿੱਛੇ ਲੜੇ?
ਇਹ ਪੁੱਛੋ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਕਿ ਪੀਬੀ ਬਾਰਾਂ ਕਿਊ ਨੜਿਨਵੇਂ ਤਰੇਹਠ ਦੀਪੂ ਦੀ ਗੱਡੀ ਦੇ ਵਿੱਚ ਆਪਸ ਦੇ ਵਿੱਚ
ਗਲਤ ਗੱਲ ਹੈ ਨਾ, ਇਹ ਗਲਤ ਗੱਲ ਹੈ।
ਹੋਇਆ ਗਿਆ ਜੀ।
ਪਤਾ ਨਹੀਂ ਕੀ ਹੋਇਆ।
ਇੱਥੇ ਬੱਸ ਲਾਈ ਨਾ ਨਾ ਉਹ ਬੋਲੇ ਪਰਚੀ ਨਹੀਂ ਕੱਟੀ।
ਹਾਂ, ਹਾਂ,
ਉਹਨੇ ਆ ਕੇ ਸਿੱਧਾ ਇੱਥੇ ਉਹ ਡਰਾਈਵਰ ਨੂੰ ਥੱਪੜ ਮਾਰਤਾ।
ਉਹ ਚਲਤੀ ਬੱਸ ਤੇ ਥੱਪੜ ਮਾਰਤਾ ਡਰਾਈਵਰ ਨੂੰ।
ਬਈ ਤੁਸੀਂ ਗੱਲ ਕਰ ਲਓ ਵੀ ਇਹ ਠੀਕ ਹੈ, ਪਰਚੀ ਨਹੀਂ ਕੱਟੀ, ਲੈ ਲਓ ਪਰਚੀ। ਪਰਚੀ ਵੀ ਕੀ
ਅਗਲਾ ਬੈਂਚ, ਹਾਂ,
ਹਿਮਾਚਲ ਵਾਲੇ ਦੇ ਜਿਹੜਾ ਇੱਥੇ ਉਹ ਸਰਦਾਰ ਜੀ ਨੇ।
ਉਹਨੇ ਸਿੱਧਾ ਥੱਪੜ ਮਾਰਤਾ ਉਹਦੇ ਮੂੰਹ ਤੇ।
ਉਹ ਸਰਦਾਰ ਜੀ ਨੇ ਚਲਦੀ ਬੱਸ ਤੇ ਥੱਪੜ ਮਾਰਤਾ।
ਹਾਂ ਹਾਂ ਹਾਂ
मान लो वो नहर में डाल देता ਗੱਡੀ को, इतने ਬੰਦੇ ਮਰਨੇ ਸੇ ਨਾਲ।
ਕੋਈ ਗੱਲਬਾਤ ਹੀ ਨਹੀਂ ਹੋਈ।
ਜੀ।
ਫਿਰ ਇਹ ਕੋਈ ਗੱਲ ਹੁੰਦੀ ਹੈ? ਪਰਚੀ ਨਹੀਂ ਕੱਟਣੀ ਸਾਲੀ, ਬਾਅਦ में ਵੀ ਕੱਟ ਸਕਦੀ ਹੈ ਪਰਚੀ। ਬੱਸ ਤਾਂ ਰੋਜ਼ ਆਂਦੀ ਜਾਂਦੀ।
ਉਹ ਉਹ ਹੋਇਆ ਕੀ? ਮੈਂ ਪੱਤਰਕਾਰ ਹੈ, ਤੁਸੀਂ ਦੱਸੋ ਹੋਇਆ ਕੀ ਤੁਹਾਡੇ ਨਾਲ? ਇੱਧਰ ਦੱਸੋ, ਆਪਣੀ ਗੱਲ ਦੱਸੋ ਕੀ ਹੋਇਆ।
ਭਾਈ, ਗੱਡੀ ਖੜੀ ਇੱਥੇ, ਅਸੀਂ ਆ ਰਹੇ ਤੇ ਹੁੰਦੇ ਤੇ ਕੋਈ ਪਰਚੀ ਵਾਲਾ ਮੋਹਰੇ ਨਹੀਂ ਖੜਿਆ ਹਫਤਾ।
ਹਾਂ ਹਾਂ, ਹੂੰ
ਪਰਚੀ ਕੱਟਣ ਆਂਦੇ ਗੱਡੀ ਰੋਕ ਦੇ, ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਕੁਮਾਰ ਐ, ਨਾਲ ਹੈਗਾ ਡਿਪੂ ਦੀ ਗੱਡੀ ਹੈ।
ਕੁਲਦੀਪ ਜੀ, ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਹੋ ਜੀ?
ਚੱਲਦੀ ਗੱਡੀ ਦੀ ਬਾਰੀ ਖੋਲੀ ਇਹਨੇ, ਪਿੱਛੇ ਜਾ ਕੇ ਡਰਾਈਵਰ ਗੱਡੀ ਚਲਾ ਰਿਹਾ,
ਹੂੰ ਹਾਂ
ਚਲਦੀ ਬੱਸ ਤੇ।
ਚੱਲਦੀ ਬਾਤ ਤੇ ਥੱਪੜ ਮਾਰਤਾ ਡਰਾਈਵਰ ਦੇ ਨੇ।
ਜੀ।
ਜਿਹੜਾ ਅਸੀਂ ਬੋਲਿਆ ਕਿ ਕਿਆ ਕਾਹਦੀ ਪਰਚੀ ਹੈ, ਆ ਬੱਸ ਸਟੈਂਡ ਦੇ ਅੰਦਰ ਗਈ ਨਹੀਂ ਹੈ।
ਹੂੰ ਹੂੰ ਹੂੰ
ਚਲ ਪਰਚੀ ਵੀ ਕਟਵਾਉਂਦੇ, ਕੋਈ ਚੱਕਰ ਨਹੀਂ ਹੈ, ਪਰ ਇਹ ਉਹ ਗੱਲ ਨਹੀਂ ਹੈ ਪਰਚੀ ਦੀ, ਪਰ ਰਨਿੰਗ 'ਚ ਗੱਡੀ ਹੈ, ਰਨਿੰਗ ਗੱਡੀ ਚੱਲਦੇ ਡਰਾਈਵਰ ਨੇ ਥੱਪੜ ਮਾਰਤਾ ਨੇ।
ਤੁਹਾਡੀ ਗੱਡੀ ਰੋਜ਼ ਲੰਘਦੀ ਇੱਥੋਂ?
ਰੋਜ਼ ਲੰਘਦੇ, ਪਰਚੀ ਲੱਗਣੀ ਅੰਦਰ, ਪਰਚੀ ਕਟਾਉਂਦੀ ਹੈ ਭਾਈ।
ਰੋਜ਼ ਪਰਚੀ ਕੱਟ ਹੁੰਦੀ ਹੈ? ਫਿਰ ਪਰਚੀ ਕੱਟ ਹੁੰਦੀ, ਤੁਸੀਂ ਵੀ ਰੋਕ ਕੇ ਕਿਉਂ ਨਹੀਂ ਸਹਿਯੋਗ ਕੀਤਾ?
ਪਰਚੀ ਕਟਾਈ ਭਾਈ, ਆਉਂਗਾ ਤਾਂ ਕੱਟਣੀ ਨਾ ਪਰਚੀ। ਮੋਰੇ ਮੋਹਰਾ ਆਂਦੇ ਤਾਂ ਪਰਚੀ ਕਟਾਣੀ, ਜਾਂ ਪਿੱਛੇ ਤੇ ਬਾਰੀ ਖੋਲੀ ਵੀ ਹੈ ਨਾ, ਅੱਗੇ ਤੇ ਬਾਰੀ ਥੋੜਾ ਖੋਲੀ।
ਜੀ ਜੀ। ਤੁਸੀਂ ਡਰਾਈਵਰ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹ ਚਲਦੀ ਬੱਸ 'ਚ ਚੜਿਆ, ਚੜ ਕੇ ਨਹੀਂ ਚਲਦੀ ਬੱਸ 'ਚ ਹੀ ਥੱਪੜ ਮਾਰਤਾ ਮੈਨੂੰ।
ਜੀ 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 ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਿਮਾਚਲ ਟਰਾਂਸਪੋਰਟ ਦੇ ਮੁਲਾਜ਼ਮ ਨੇ।
ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਕਿ ਤੁਸੀਂ ਚੱਲਦੀ ਗੱਡੀ ਦੇ ਉੱਤੇ ਡਰਾਈਵਰ ਤੇ ਉੱਤੇ ਅਟੈਕ ਕੀਤਾ, ਤੁਸੀਂ ਥੱਪੜ ਮਾਰਿਆ।
ਇਹਨਾਂ ਮੈਂ ਜੀ ਪਰਚੀ ਕਟਾਣੇ ਖਾਤਰ ਗੱਡੀ ਚਲੇ ਨਾ ਗੱਡੀ ਭਜਾ ਲਈ, ਮੇਰਾ ਸੱਟ ਲੱਗਦੀ ਕੌਣ ਜ਼ਿੰਮੇਵਾਰ ਤਾਂ?
ਜੀ। ਨਹੀਂ, ਚਲੋ ਗੱਡੀ ਭਜਾ ਲਈ, ਨੰਬਰ ਤਾਂ ਨੋਟ ਹੋ ਸਕਦਾ ਸੀ।
ਕਿਉਂ ਮੈਂ ਇਹਨਾਂ ਕੱਲ ਵੀ ਇਹ ਗੱਡੀ ਬਾਹਠ ਜ਼ੀਰੋ ਤਿੰਨ ਮੈਨੂੰ ਗੇਰ ਕੇ ਗਈ ਆ, ਕੱਲ ਦੀ ਵੀ ਮੇਰਾ ਸੱਟਾ ਲੱਗਿਆ ਮੈਨੇ ਦੀ ਗੱਡੀ ਦੀਆਂ।
ਫਿਰ ਤੁਸੀਂ ਇਸ ਗੱਲ ਨੂੰ ਆਪਣੇ ਦੱਸਿਆ ਕਿਤੇ ਰੋਡਵੇਜ਼ ਦੇ ਵਿੱਚ?
ਅਸੀਂ ਮੈਂ ਕੰਪਲੇਂਟ ਕਰੀ ਆਨਲਾਈਨ, ਕੱਲ ਕਰੀ ਆਨਲਾਈਨ ਕੰਪਲੇਂਟ
ਨਹੀਂ, ਕਦ ਗੱਲ ਕੀਤੀ ਜੀ, ਪਰ ਥੱਪੜ ਮਾਰਨਾ ਤਾਂ ਕਿਤੇ ਜਾਇਜ਼ ਨਹੀਂ ਹੈਗਾ।
ਕਿ ਇਹਨਾਂ ਨੇ ਮਾਰੇ ਉਹ ਗਰੰਟੀ ਚ ਨਹੀਂ, ਉਹਨਾਂ ਨੇ ਮੇਰਾ ਮਾਰੇ।
ਨਹੀਂ, ਉਹ ਉਹ ਕਹਿੰਦੇ ਕਿ ਪਹਿਲਾਂ ਤੁਸੀਂ ਗੱਡੀ ਰੋਕ ਕੇ ਮਾਰਿਆ। ਹਾਂ,
ਕਦ ਮਾਰਿਆ? ਸਾਡੇ ਸਾਹਮਣੇ ਦੱਸੋ
ਮੇਰੀ ਗੱਲ ਸੁਣ ਤੂੰ ਨਾ, ਇਹ ਮੇਰਾ ਮਾਰੇ ਸਾਡੇ ਪੱਗ ਲਾਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਪੱਗ ਦੀ।
ਪਰਚੀ ਨਾਲ ਦੇ ਸੀ। ਤੁਹਾਡੀ ਇੱਕ ਪਰਚੀ ਕਿੰਨੇ ਦੀ ਹੈ? ਪਰਚੀ ਵੀਰੇ, ਪਰਚੀ ਕਿੰਨੇ ਦੀ ਹੈ?
ਸੱਤਰ ਰੁਪਏ ਦੀ
ਸੱਤਰ ਰੁਪਏ ਦੀ ਹੈ। ਸਵਾਰੀਆਂ ਕਿੰਨੀਆਂ ਵਿੱਚ?
ਜਿਹੜੇ ਫਿਰ ਜੇ ਗੱਡੀ ਨਾ ਰੋਕੋ
ਚਲੋ ਜੋ ਠੀਕ ਹੈ ਨਾ, ਗੱਲ ਇਹ ਹੈ ਕਿ ਦੇਖੋ ਜਿਹੜੀ ਕੋਈ ਵੀ ਚੀਜ਼ ਹੈ,
ਠੀਕ ਗੱਲ ਨਹੀਂ ਹੈ। ਇਹਨੂੰ ਕੁੱਟਣ ਵਾਲੇ ਤੇ ਮੈਂ ਡਿਫੈਂਡ ਕਰ ਰਿਹਾ ਤੇ ਮੇਰੇ ਮਾਰੇ ਆ।
ਤੁਸੀਂ ਪੰਦਰਾਂ ਜਣੇ ਮੇਰੇ ਪਰ ਨੂੰ ਪੈ ਗਏ, ਤੁਹਾਡਾ ਹੱਕ ਬਣਦਾ ਕੁੱਟਣ ਦਾ? ਉਹ ਬੰਦਾ ਆ ਬੰਦਾ ਆ ਜਾਂਦਾ, ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ ਹੈ, ਉਹਦਾ ਹੱਕ ਬਣਦਾ ਥੱਪੜ ਮਾਰਨੇ ਦਾ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਰਚੀ ਕੱਟਣ ਨੂੰ ਲੈ ਕੇ ਜਿਹੜੀ ਇਹ ਬਹਿਸ ਵਸਾਈ ਹੋ ਗਈ, ਸੋ ਸਵਾਰੀ ਰਹਿ ਗਈ, ਸੋ ਰੋਜ਼ ਜਿਹੜੀ ਹੈ ਇੱਥੇ ਜਿਹੜਾ ਇਹ ਫਲਾਈਓਵਰ ਹੈ, ਜਿਹੜੀਆਂ ਬੱਸਾਂ ਅੰਦਰ ਜਾਂਦੀਆਂ ਉਹਨਾਂ ਦੀ ਪਰਚੀ ਕੱਟਣ ਨੂੰ ਲੈ ਕੇ ਇਹਨਾਂ ਨੇ ਪਰਚੀ ਕਾਊਂਟਰ ਜਿਹੜਾ ਆਪਣਾ ਬਾਹਰ ਲਾ ਲਿਆ, ਉਸ ਨੂੰ ਲੈ ਕੇ ਅੱਜ ਵਿਵਾਦ ਹੋ ਗਿਆ। ਵਿਵਾਦ ਇੱਥੋਂ ਤੱਕ ਪਹੁੰਚ ਗਿਆ ਕਿ ਹੱਥੋਂ ਪਾਈ ਤੱਕ ਆ ਗਈ। ਸਰਦਾਰ ਜੀ ਦਾ ਦੋਸ਼ ਹੈ ਕਿ ਇਹਨਾਂ ਪਰਚੀ ਨਹੀਂ ਕਟਾਈ, ਇਸ ਕਰਕੇ ਮੈਂ ਗੱਡੀ ਰੋਕਣ ਲਈ ਗਿਆ, ਪਰ ਡਰਾਈਵਰ ਦਾ ਦੋਸ਼ ਹਿਮਾਚਲ ਵਾਲੇ ਦਾ ਇਹ ਹੈ ਕਿ ਇਹਨਾਂ ਨੇ ਮੇਰੀ ਚੱਲਦੀ ਗੱਡੀ ਦੇ ਉੱਤੇ ਅਟੈਕ ਕਰ ਦਿੱਤਾ, ਮੇਰੇ ਤੇ ਥੱਪੜ ਮਾਰ ਦਿੱਤੇ। ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਨੰਗਲ ਦੇ ਵਿੱਚ।
ਵੀਰ ਜੇ ਉਹ ਸਹੀ ਹੁੰਦਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ। ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ, ਜੇ ਸਹੀ ਹੁੰਦਾ ਨਾ ਗੱਡੀ ਨਾ ਭਜਾਉਂਦਾ, ਗੱਡੀ ਭਜਾ ਕੇ ਲੈ ਗਿਆ, ਖੜਾ ਰਹਿੰਦਾ, ਥਾਣੇ 'ਚ ਜਾਂਦਾ, ਜੋ ਫੈਸਲਾ ਹੁੰਦਾ ਮੰਨਿਆ ਜਾਂਦਾ।
ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਆ।
ਸੁਪਿੰਦਰ।
ਹਾਂਜੀ, ਜੇ ਉਹ ਗੱਡੀ ਗਲਤ ਤਾਂ ਤਾਂ ਗੱਡੀ ਭਜਾ ਕੇ ਲੈ ਗਿਆ, ਕਿਉਂ ਨਹੀਂ ਗਿਆ ਜਦ ਕਿ ਥਾਣੇ ਵੀਰ ਜੀ?
ਬਿਲਕੁਲ ਜੀ, ਗੱਡੀ ਨੂੰ ਰੋਕ ਕੇ,
ਜਦ ਜਦ ਉਹਨਾਂ ਨਾਲ ਗਲਤੀ ਕਰੀ ਗੱਡੀ ਤਾਂ ਭਜਾ ਕੇ ਲੈ ਗਿਆ।
ਠੀਕ ਨਹੀਂ, ਇਹ ਹੁਣ ਜੀਐਮ ਪੰਜਾਬ ਰੋਡਵੇ ਨੰਗਲ ਡਿਪੂ ਨੂੰ ਦੇਖਣ ਦੀ ਗੱਲ ਹੈ।
ਤੁਸੀਂ ਰੋਕਦੇ, ਤੁਸੀਂ ਰੋਕਦੇ ਗੱਡੀ ਨੂੰ, ਉਹਦੇ ਨਾਲ ਗੱਲ ਕਰਦੇ, ਗੱਡੀ ਕਿਉਂ ਭਜਾਈ?
ਤੇ ਸਰਦਾਰ ਜੀ, ਸਰਦਾਰ ਸੁਪਿੰਦਰ ਸਿੰਘ ਜੀ, ਤੁਸੀਂ ਨੰਬਰ ਨੋਟ ਕਰ ਸਕਦੇ ਸੀ।
ਗਲਤੀ ਕਰਕੇ ਗੱਡੀ ਭਜਾਈ ਆ। ਮੈਂ ਕੱਲ ਵੀ ਆਨਲਾਈਨ ਕੰਪਲੇਂਟ ਕਰੀ ਆ, ਕਿਸੇ ਨੇ ਮੇਰੀ ਸੁਣਾਈ ਨਹੀਂ ਕਰੀ।
ਤੁਸੀਂ ਇੱਕ